ਕੈਨੇਡਾ ਦੇ ਪ੍ਰਾਈਮ ਮਿਨਿਸਟਰ ਤੇ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਵਿਚਾਲੇ ਜਿਹੜੀ ਸ਼ਬਦੀ ਜੰਗ ਆ, ਉਹ ਕਾਫੀ ਤੇਜ਼ ਹੋ ਗਈ ਹੈਗੀ ਆ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਕਾਰਨੀ ਉਹਨਾਂ ਨੇ ਇਹ ਕਿਹਾ ਆ ਵੀ ਉਹ ਜੋ ਟਰੰਪ ਉਹਨਾਂ ਨੇ ਰਿਮਾਰਕ ਕੀਤੇ ਸੀ ਅ, ਵੀ ਜੀ ਕੈਨੇਡਾ ਤਾਂ ਸਾਡੇ ਕਰਕੇ ਹੀ ਸਰਵਾਈਵ ਕਰਦਾ, ਖਾਸ ਕਰਕੇ ਸਿਕਿਉਰਿਟੀ ਨੂੰ ਲੈ ਕੇ, ਤੇ ਉਹਦੇ ਚ ਉਹਨਾਂ ਨੇ ਇਹ ਕਿਹਾ ਵੀ ਨਹੀਂ, the choice is up to us, ਅਸੀਂ ਕੈਨੇਡੀਅਨ ਹੋਣ ਕਰਕੇ ਆਪਣੇ ਆਪ ਦੇ ਵਿੱਚ ਅ, ਜਿਹੜੇ ਸਰਵਾਈਵ ਕਰਦੇ ਹੈਗੇ ਆ। ਕੈਨੇਡਾ ਤੇ ਯੂ ਐਸ ਕਹਿੰਦੇ ਵੀ ਇਹਨਾਂ ਦੇ ਪਾਰਟਨਰਸ਼ਿਪ ਕਾਫੀ ਗੁੱਡ ਰਹੀ ਆ, ਇਕਨੋਮੀ ਵਾਈਜ਼, ਸਿਕਿਉਰਿਟੀ ਵਾਈਜ਼ ਤੇ ਰਿਚ ਕਲਚਰਲ ਐਕਸਚੇਂਜ ਵਾਈਜ਼, ਕਾਰਨੀ ਉਹਨਾਂ ਨੇ ਅ, ਜੋ ਸਪੈਸ਼ਲ ਪਲੇਟਫਾਰਮ ਐਕਸ ਆ ਉਹਦੇ ਉੱਤੇ ਲਿਖਿਆ ਹੈਗਾ। ਪਰ ਕੈਨੇਡਾ ਕਹਿੰਦੇ ਵੀ does not live because of United States, Canada ਕਹਿੰਦੇ ਵੀ ਥਰਾਈਵ ਕਰਦਾ because we are Canadians. World Economic Forum ਦੇ ਵਿੱਚ ਜਦੋਂ ਅ, ਕੈਨੇਡਾ ਦੇ ਪ੍ਰਾਈਮ ਮਿਨਿਸਟਰ ਕਾਰਨੀ ਉਹਨਾਂ ਨੇ ਬੋਲਿਆ ਸੀ, ਉਸ ਤੋਂ ਬਾਅਦ ਅ, ਜੋ ਅ, ਟਰੰਪ ਉਹਨਾਂ ਨੇ ਇਹ ਸਟੇਟਮੈਂਟ ਜਾਰੀ ਕੀਤੀ ਸੀ ਵੀ ਕਾਰਨੀ ਉਹਨਾਂ ਨੂੰ ਬੋਲਣ ਤੋਂ ਪਹਿਲਾਂ ਇਹ ਚੀਜ਼ ਜ਼ਰੂਰ ਸੋਚਣੀ ਚਾਹੀਦੀ ਹੈਗੀ ਆ। ਅ, ਕਹਿੰਦੇ ਵੀ ਮੈਂ ਅ, ਪ੍ਰਾਈਮ ਮਿਨਿਸਟਰ ਕਾਰਨੀ ਉਹਨਾਂ ਦਾ ਜੋ ਭਾਸ਼ਣ ਸੀ ਉਹ ਸੁਣਿਆ ਤੇ ਇਹ ਬਹੁਤਾ ਗ੍ਰੇਟਫੁਲ ਨਹੀਂ ਸੀ, ਟਰੰਪ ਉਹਨਾਂ ਨੇ ਆਡੀਅੰਸ ਨੂੰ ਡੈਵੋਸ ਦੇ ਵਿੱਚ ਹੀ ਕਹਿ ਦਿੱਤਾ ਸੀ। ਕਹਿੰਦੇ ਸੀ ਵੀ ਉਹ they should be grateful to us Canada. President ਨੇ ਇਹ ਕਿਹਾ ਸੀ, Canada lives because of United States, remember that Mark before you make your statements. ਤੇ ਸਟੇਟਮੈਂਟ ਦੇਣ ਤੋਂ ਪਹਿਲਾਂ ਇਹ ਕਰਨਾ ਚਾਹੀਦਾ ਹੈਗਾ। ਉਹ ਤੋਂ ਬਾਅਦ ਅ, ਫਿਰ ਮਾਰਕ ਕਾਰਨੀ ਹੁਣੀ ਸਟੇਟਮੈਂਟ ਜਾਰੀ ਕੀਤੀ ਸੀ ਵੀ ਨਹੀਂ, ਅਸੀਂ ਤਾਂ ਕੈਨੇਡੀਅਨ ਕਰਕੇ ਹੀ ਅ, ਆਪਣੇ ਆਪ ਤੇ ਜਿਹੜੇ ਮਾਣ ਕਰਦੇ ਆ। ਤੇ ਫਿਰ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇੱਕ ਇਨਵੀਟੇਸ਼ਨ ਜਿਹੜਾ ਉਹਨਾਂ ਨੂੰ ਦਿੱਤਾ ਸੀ ਬੋਰਡ ਆਫ ਪੀਸ ਜੁਆਇਨ ਕਰਨ ਦੇ ਲਈ, ਜੋ ਗਾਜ਼ਾ ਦੇ ਵਿੱਚ ਹੈਗਾ, ਇੱਕ ਬਿਲੀਅਨ ਡਾਲਰ ਨਾਲ ਮੈਂਬਰਸ਼ਿਪ ਨਾਲ ਕਈ ਮੁਲਕ, ਸ਼ਾਇਦ ਸੱਤ ਮੁਲਕਾਂ ਨੇ ਆਲਰੇਡੀ ਜੁਆਇਨ ਵੀ ਕਰ ਲਿਆ ਆ, ਅ, ਜੋ ਜੋ ਕਿ ਵੀਹ ਪੁਆਇੰਟ ਪੀਸ ਪਲਾਨ ਹੈਗੀ ਹੈ ਇਜ਼ਰਾਈਲ ਤੇ ਅ, ਹਮਾਸ ਦੇ ਵਿੱਚ ਜਦੋਂ ਸੀਜ਼ ਫਾਇਰ ਐਗਰੀ ਹੋਇਆ ਸੀ, ਉਸ ਤੋਂ ਬਾਅਦ ਕਿਸ ਤਰ੍ਹਾਂ ਗਾਜ਼ਾ ਨੂੰ ਡਿਵੈਲਪ ਕਰਨਾ ਹੈਗਾ। ਤੇ ਉਹ ਹੁਣ ਫਿਰ ਟਰੰਪ ਉਹਨਾਂ ਨੇ ਟਰੂਥ ਸੋਸ਼ਲ ਤੇ ਪ੍ਰਾਈਮ ਮਿਨਿਸਟਰ ਨੂੰ ਲਿਖਤਾ ਭਈ ਅ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਤੁਹਾਨੂੰ ਹੁਣ ਕੋਈ ਇਨਵੀਟੇਸ਼ਨ ਹੈ ਨਹੀਂ ਇਸ ਬੋਰਡ ਦੇ ਮੈਂਬਰ ਬਣਨ ਦਾ। ਸੋ ਵਾਪਸ ਲੈ ਲਿਆ।
ਵਾਪਸ ਲੈ ਲਿਆ ਸੱਦਾ ਉਹਨਾਂ ਨੇ। ਹੂੰ।
ਤੇ ਹੁਣ ਇਹ ਦੇਖਦੇ ਆ ਵੀ ਸ਼ਬਦੀ ਜੰਗ ਤਾਂ ਬਹੁਤ ਤੇਜ਼ ਹੋ ਗਈ ਆ ਤੇ ਕੀ ਬਣਦਾ ਹੈਗਾ ਜੀ।
ਕਾਰਨੀ ਆਪਣੇ ਆਪ ਨੂੰ ਇੱਕ ਹੁਣ ਲੀਡਰ ਦੇ ਤੌਰ ਦੇ ਉੱਤੇ ਉਭਾਰ ਰਹੇ ਆ, ਬਥੇਰੀਆਂ ਗੱਲਾਂ ਬਾਤਾਂ ਕਹਿੰਦੇ ਕਰ ਲਈਆਂ। ਔਰ ਡੈਵੋਸ ਦੇ ਵਿੱਚ ਵੀ ਜਿਹੜੇ ਉਹਨਾਂ ਦਾ ਭਾਸ਼ਣ ਸੀ, ਇਸ ਟਾਈਮ ਬਹੁਤ ਮੁਲਕਾਂ ਨੂੰ ਉਹ ਰਾਸ ਵੀ ਆ ਰਿਹਾ, ਗੱਲਬਾਤ ਵੀ ਜਿਹੜੀ ਉਹ ਉਸ ਸੰਦਰਭ ਦੇ ਵਿੱਚ ਅ, ਕਰ ਰਹੇ ਹੈਗੇ ਆ। ਸੋ ਦੇਖਣ ਵਾਲੀ ਗੱਲ ਰਹੂਗੀ ਹਰਜੋਤ ਸਿੰਘ ਜੀ ਵੀ ਅੱਗੇ ਅ, ਕੀ ਬਣਦਾ ਆ। ਅ, ਅ, ਸੋ ਅ, ਇਹ ਕੰਮ ਵਧਣ ਜਾ ਰਿਹਾ ਹੈ। ਲੱਗਦਾ ਨਹੀਂ ਵੀ ਅਮਰੀਕਾ ਤੇ ਕੈਨੇਡਾ ਦਾ ਕੋਈ ਅਜੇ ਨਜ਼ਦੀਕੀ ਭਵਿੱਖ ਦੇ ਵਿੱਚ ਕੋਈ ਸਮਝੌਤਾ ਹੋਊਗਾ। ਬਾਕੀ ਜਿਹੜਾ ਬੋਰਡ ਪੀਸ ਬੋਰਡ ਆ, ਇਹ ਤਾਂ ਹੁਣ ਕੋਈ ਅ, ਨਵਾਂ ਹੀ ਸ਼ਗੂਫਾ ਜਿਹਾ ਜਿਹੜਾ ਆ ਉਹ ਚੱਲ ਰਿਹਾ ਆ। ਉਹ ਗਾਜ਼ਾ ਨੂੰ ਅਸਲ 'ਚ ਉਹਨਾਂ ਨੇ ਬਣਾਉਣਾ ਆ ਜਾਂ ਉਹਦੀ ਆੜ ਦੇ ਵਿੱਚ ਕੁਝ ਹੋਰ ਹੀ ਜਿਹੜਾ ਉੱਥੇ ਬਣਾਇਆ ਜਾ ਰਿਹਾ ਆ, ਇਹ ਦੇਖਣ ਵਾਲਾ। ਡੈਵੋਸ ਦੇ ਵਿੱਚ ਇਹ ਰੌਲਾ ਜ਼ਰੂਰ ਉੱਥੇ ਪਿਆ ਸੀ ਵੀ ਇਹ ਜਿਹੜਾ ਬੋਰਡ ਪੀਸ ਆ, ਬੇਸਿਕਲੀ ਜਿਹੜੀਆਂ ਯੂਐਨ ਤੇ ਇਦਾਂ ਦੀਆਂ ਸੰਸਥਾਵਾਂ ਆ, ਉਹਨਾਂ ਨੂੰ ਅੰਡਰਮਾਈਨ ਕਰਦੇ ਹੋਏ ਇੱਕ ਆਪਣਾ ਨਵਾਂ ਆਰਡਰ ਜਿਹੜਾ ਆ ਉਹ ਤਿਆਰ ਅ, ਕੀਤਾ ਜਿਹੜਾ ਉਹ ਜਾ ਰਿਹਾ ਆ। ਪਾਕਿਸਤਾਨ ਵਾਲਿਆਂ ਨੇ ਅ, ਉਸ ਨੂੰ ਅਸੈਪਟ ਕਰ ਲਿਆ ਆ, ਇੰਡੀਆ ਵਾਲਿਆਂ ਨੂੰ ਉਹਨਾਂ ਨੇ ਸੱਦਾ ਦਿੱਤਾ ਆ, ਕੈਨੇਡਾ ਵਾਲਿਆਂ ਤੋਂ ਉਹ ਸੱਦਾ ਜਿਹੜਾ ਉਹ ਵਾਪਸ ਲੈ ਲਿਆ ਆ। ਤੇ ਪੀਸ ਦੇ ਵਿੱਚ ਅ, ਹੁਣ ਨਾਲ ਦੇ ਨਾਲ ਪੁਤਿਨ ਨੂੰ ਵੀ ਜਿਹੜੀ ਉਹਨਾਂ ਨੇ ਸ਼ਮੂਲੀਅਤ ਕਰਾਉਣ ਦੀ ਗੱਲ ਆਖੀ ਹੈ, ਨਾਲੇ ਬਿਲੀਅਨ ਡਾਲਰ ਜਿਹੜਾ ਹਰਜੋਤ ਸਿੰਘ ਜੀ ਮੰਗਿਆ ਆ ਇੱਕ ਇੱਕ ਸੀਟ ਦੇ ਲਈ। ਅ, ਵੈਨੇਜ਼ੁਏਲਾ ਦਾ ਤੇਲ ਜਿਹੜਾ ਹਰਜੋਤ ਸਿੰਘ ਜੀ ਵੇਚ ਰਹੇ ਆ, ਟਰੰਪ ਹੁਣਾਂ ਨੇ ਇੱਕ ਆਪਣਾ ਸੈਂਟਰਲ ਬੈਂਕ ਬਣਾਉਣ ਨੂੰ ਫਿਰਦੇ ਆ, ਪਤਾ ਨਹੀਂ ਇਹ ਪੈਰਲਲੀ ਕੀ ਚੱਲ ਰਹੇ ਆ। ਉਹ ਕਤਰ ਦੇ ਇੱਕ ਬੈਂਕ ਦੇ ਵਿੱਚ ਪੈਸੇ ਰੱਖੀ ਬੈਠੇ ਆ ਅ, ਵੀ ਅਮਰੀਕਾ 'ਚ ਲਿਆਓ, ਜੇ ਅਮਰੀਕਾ ਦੇ ਦੇ ਨੇ ਵੇਚਿਆ ਆ ਤੇ ਅਮਰੀਕਾ ਦੇ ਪੈਸੇ ਹੋਣੇ ਚਾਹੀਦੇ ਆ, ਇੱਥੇ ਦੇ ਟੈਕਸ ਪੇਅਰ ਦੇ ਕੋਲ ਕੰਟਰੋਲ ਜਿਹੜਾ ਉਹ ਹੋਵੇ। ਸੋ ਕਾਫੀ ਕੁਝ ਜਿਹੜਾ ਗੁੱਥਮ ਗੁੱਥਾ ਜਿਹੜਾ ਆ ਹਰਜੋਤ ਸਿੰਘ ਜੀ ਇਸ ਟਾਈਮ ਚੱਲ ਰਿਹਾ ਆ।